ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅੱਜ 23 ਮਈ ਨੂੰ ਪੰਜਾਬ ਸਿੱਖਿਆ ਵਿਭਾਗ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਇਹਨਾਂ ਨੇ ਪੰਜਾਬ ਦੇ ਵਿੱਚ Summer CAMP ਦੇ ਅੰਦਰ ਜਿਹੜੇ ਵਿਦਿਆਰਥੀ ਨੇ, ਉਹਨਾਂ ਨੂੰ ਐਕਸਟਰਾ ਕਲਾਸਿਸ ਜਿਹੜੀਆਂ ਦੇਣ ਦੀ ਗੱਲ ਕੀਤੀ ਗਈ, ਉਹ ਵੀ ਤੇਲੁਗੂ ਭਾਸ਼ਾ ਸਿਖਾਉਣ ਦੀ ਗੱਲ ਕੀਤੀ ਗਈ ਹੈ। ਮੈਂ ਬੜੇ ਅਫਸੋਸ ਨਾਲ ਇਹ ਕਹਿਣਾ ਚਾਹੁੰਦੀ ਹਾਂ ਕਿ ਜਦ ਦੀ ਪੰਜਾਬ ਸਰਕਾਰ ਆਈ ਹੈ, ਪਤਾ ਨਹੀਂ ਕਿਉਂ, ਜਿਵੇਂ ਕਿ ਇਹ ਆਪਦਾ ਇੱਕ ਏਜੰਡਾ ਲੈ ਕੇ ਆਏ ਸੀ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਇਹਨਾਂ ਨੇ ਗੱਲ ਕੀਤੀ ਸੀ, ਔਰ ਪਤਾ ਨਹੀਂ ਕਿਉਂ ਇਹ ਪੰਜਾਬ ਨੂੰ ਖਤਮ ਕਰਨ ਤੇ ਲੱਗੇ ਹੋਏ ਨੇ। ਸਿੱਖਿਆ ਦੀ ਗੱਲ ਕਰ ਲਈਏ ਤਾਂ ਸਿੱਖਿਆ ਦੇ ਵਿੱਚ ਤਾਂ ਇਹਨਾਂ ਨੇ ਮਜ਼ਾਕ ਬਣਾ ਕੇ ਸਿੱਖਿਆ ਨੂੰ ਰੱਖ ਦਿੱਤਾ ਹੈ। ਜਿਵੇਂ ਕਿ ਪਹਿਲੇ ਇਹਨਾਂ ਨੇ ਟੀਚਰਸ ਜਿਹੜੇ ਹੈ ਪੰਜਾਬ ਦੇ ਜਿਹੜੇ ਖਾਤੇ ਤੇ ਪੰਜਾਬ ਦੀ ਜਿਹੜੀ ਖਜ਼ਾਨੇ ਨੂੰ ਡਾਕਾ ਮਾਰਿਆ ਤੇ ਉਹਨਾਂ ਨੂੰ ਸਿੰਗਾਪੁਰ ਤੁਸੀਂ ਭੇਜ ਦਿੱਤਾ। ਮਨ ਚਾਹੇ ਟੀਚਰਾਂ ਦੀ ਸਿਲੈਕਸ਼ਨ ਕਰਕੇ ਉਹਨਾਂ ਨੂੰ ਭੇਜਿਆ ਜੀ ਕਿ ਉੱਥੋਂ ਟੀਚਰਸ ਆਉਣਗੇ, ਨਵੀਆਂ ਟੈਕਨੀਕਸ ਲਿਆਉਣਗੇ ਤਾਂ ਬੱਚਿਆਂ ਨੂੰ ਪੜ੍ਹਾਉਣਗੇ। ਉਸ ਤੋਂ ਬਾਅਦ ਨਾ ਤਾਂ ਇਹ ਅੱਜ ਤੱਕ ਇਹ ਸਾਬਿਤ ਕਰ ਪਾਏ ਕਿ ਸਾਡੇ ਜਿਹੜੇ ਉੱਥੋਂ ਟੀਚਰਸ ਆਏ ਨੇ, ਕਿਹੜੀਆਂ ਨਵੀਆਂ ਟੈਕਨੀਕਸ ਲੈ ਕੇ ਆਏ ਨੇ ਜਿਸ ਦੇ ਨਾਲ ਕਿ ਸਾਡੇ ਬੱਚਿਆਂ ਨੂੰ ਪੜ੍ਹਾਇਆ ਜਾਏਗਾ ਸਰਕਾਰੀ ਸਕੂਲ ਦੇ। ਜਦ ਕਿ ਅੱਗੇ ਵੀ ਸਰਕਾਰੀ ਸਕੂਲ ਤੋਂ ਪੜ੍ਹ ਕੇ ਜੋ ਪਹਿਲੇ ਵੀ ਲੋਕ ਪੜ੍ਹਦੇ ਰਹੇ ਨੇ, ਬੜੇ ਬੜੇ ਵੱਡੇ ਕਾਬਿਲ ਅਹੁਦਿਆਂ ਤੇ ਬੈਠੇ ਹੋਏ ਨੇ। ਕੋਈ ਕਿਹੜੀ ਐਸੀ ਨਵੀਂ ਟੈਕਨੀਕ ਸੀ? ਔਰ ਸਿਰਫ ਔਰ ਸਿਰਫ ਇਹ ਪੰਜਾਬ ਦੇ ਖਜ਼ਾਨੇ ਦੇ ਉੱਤੇ ਡਾਕਾ ਹੈ। ਔਰ ਉਸ ਤੋਂ ਬਾਅਦ ਨਿਤ ਨਵੀਆਂ, ਦੇਖੋ, ਪ੍ਰਾਈਵੇਟ ਸਕੂਲਸ ਦੇ ਅੰਦਰ ਤਾਂ ਇਹਨਾਂ ਨੇ ਪੰਜਾਬੀ ਵੈਸੇ ਹੀ ਖਤਮ ਕਰ ਦਿੱਤੀ ਹੈ, ਜਦ ਕਿ ਲਾਜ਼ਮੀ ਹੋਣੀ ਚਾਹੀਦੀ ਹੈ, ਸਟੇਟ ਹੈ, ਸਾਡੀ ਮਾਂ ਬੋਲੀ ਪੰਜਾਬੀ ਹੈ। ਭਗਵੰਤ ਮਾਨ ਸਾਹਿਬ ਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ, ਪਿੱਛੇ ਜਿਹੇ ਗੱਲ ਕੀਤੀ ਕਿ ਹਰ ਜਿਹੜਾ ਸਾਈਨ ਬੋਰਡ ਹੈ ਪੰਜਾਬੀ 'ਚ ਹੋਵੇਗਾ, ਪੰਜਾਬੀ 'ਚ ਲਿਖਿਆ ਜਾਵੇਗਾ, ਪਰ ਸਿਰਫ ਗੱਲਾਂ, ਇੰਪਲੀਮੈਂਟ ਨਥਿੰਗ। ਤੇ ਉਸ ਤੋਂ ਬਾਅਦ ਅੱਜ ਵੀ ਹਰ ਜਗ੍ਹਾ ਇੰਗਲਿਸ਼ 'ਚ ਹੈ। ਜੇ ਅਸੀਂ ਚੰਡੀਗੜ੍ਹ ਦੀ ਗੱਲ ਕਰ ਲਈਏ ਤਾਂ ਉੱਥੇ PGI ਤੱਕ ਦੇ ਵਿੱਚ ਹਰ ਜੋ ਸਾਈਨ ਬੋਰਡ ਹੈ, ਹਰ ਜੋ ਲਿਖਤ ਹੈ, ਇੰਗਲਿਸ਼ ਔਰ ਹਿੰਦੀ ਦੇ ਵਿੱਚ ਹੈਗੀ ਹੈ। ਪੰਜਾਬੀ ਤਾਂ ਉੱਥੋਂ ਵੀ ਗਾਇਬ ਕਰ ਦਿੱਤੀ। ਔਰ ਅੱਜ ਸਭ ਤੋਂ ਸ਼ਰਮ ਦੀ ਗੱਲ ਕਿ ਜਿਹੜੇ ਸਾਡੇ ਬੱਚੇ ਨੇ ਇਸ ਵਾਰ ਜੋ 12ਵੀਂ ਦਾ ਰਿਜ਼ਲਟ ਰਿਹਾ ਹੈ, ਉਸ ਦੇ ਵਿੱਚ 3800 ਜੋ ਬੱਚੇ ਨੇ ਉਹ ਪੰਜਾਬੀ ਵਿਸ਼ੇ 'ਚ ਫੇਲ ਹੋਏ ਨੇ। 10ਵੀਂ ਜਮਾਤ ਦੇ ਵਿੱਚ 1500 ਕੁਝ ਜਿਹੜੇ ਵਿਦਿਆਰਥੀ ਨੇ ਉਹ ਪੰਜਾਬੀ ਭਾਸ਼ਾ ਦੇ ਵਿੱਚ ਫੇਲ ਹੋਏ ਨੇ। ਸਾਡੇ ਬੱਚੇ ਪੰਜਾਬੀ ਦੇ ਵਿੱਚ ਫੇਲ ਹੋ ਰਹੇ ਨੇ ਤੇ ਇਹ ਚੌਥੀ ਭਾਸ਼ਾ ਤੇਲੁਗੂ, ਉਹ ਵੀ ਉਹਨਾਂ ਦੇ ਸਿਰ ਦੇ ਉੱਤੇ ਲੱਦਣ ਦੀ ਕੋਸ਼ਿਸ਼ ਕਰ ਰਹੇ ਹੈ। ਇਹ ਸਰਾਸਰ, ਜਿਹਨੂੰ ਕਹਿ ਸਕਦੇ ਹਾਂ ਕਿ ਗੈਰ ਵਿਗਿਆਨਿਕ, ਅਨਐਕਸਪੀਰੀਅੰਸਡ ਔਰ ਇਹਨਾਂ ਦੀਆਂ ਨਲਾਇਕੀਆਂ ਨੇ। ਔਰ ਮੇਰੇ ਖਿਆਲ ਨਾਲ ਇਸ ਦੇ ਨਾਲ ਟੀਚਰਸ ਤੇ ਵੀ ਬੋਝ ਪਏਗਾ, ਕਿਉਂਕਿ ਅੱਗੇ ਹੀ ਉਹ ਬੱਚਿਆਂ ਨੂੰ ਪੜ੍ਹਾ ਰਹੇ ਨੇ। ਕੁਝ ਅੱਜ ਤੱਕ 8ਵੀਂ ਜਮਾਤ ਦੇ ਐਸੇ ਬੱਚੇ ਨੇ ਕਿ ਜਿਹੜੇ ਹਾਲੇ ਸ਼ਬਦ ਲਿਖਣਾ ਸਿੱਖ ਰਹੇ ਨੇ, ਉਹ ਵੀ ਜਿਹੜੇ ਹੈ ਪੰਜਾਬੀ ਦੇ ਵਿੱਚ ਪਰਫੈਕਟ ਨਹੀਂ ਹੈਗੇ। ਇਹਨਾਂ ਨੂੰ ਸਕੂਲ ਵਧਾਉਣ ਦੀ ਬਜਾਏ, ਸਿੱਖਿਆ ਦੇ ਅਦਾਰੇ ਵਧਾਉਣ ਦੀ ਬਜਾਏ, ਜਿੱਥੇ ਟੀਚਰਸ ਨਹੀਂ ਹੈਗੇ ਉੱਥੇ ਭਰਤੀ ਕਰਨ ਦੀ ਬਜਾਏ, ਪਤਾ ਨਹੀਂ ਕਿੱਦਾਂ ਦੀਆਂ ਊਲ ਜਲੂਲ ਜਿਹੜੀਆਂ ਸਟੇਟਮੈਂਟਸ ਹੈ ਉਹ ਇਹਨਾਂ ਵੱਲੋਂ ਆਉਂਦੀਆਂ ਨੇ। ਔਰ ਮੈਂ ਨਹੀਂ ਸਮਝਦੀ ਹਾਂ ਕਿ ਇਹ ਪੰਜਾਬ ਦੀ ਬਿਹਤਰੀ ਲਈ ਹੈਗਾ ਔਰ ਅਸੀਂ ਇਸ ਦਾ ਡਟ ਕੇ ਵਿਰੋਧ ਕਰਦੇ ਹਾਂ। ਔਰ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਇਸ ਤੇਲਗੂ ਭਾਸ਼ਾ ਜਿਹੜੀ ਸਾਡੇ ਸਿਰ ਤੇ ਥੱਪੀ ਜਾਏਗੀ, ਸਾਡੇ ਬੱਚਿਆਂ ਨੂੰ ਸਿਖਾਉਣ ਦੀ ਗੱਲ ਕੀਤੀ ਜਾਏਗੀ, ਇਸ ਦਾ ਸਖਤ ਵਿਰੋਧ ਕਰੋ। ਅਸੀਂ ਪੰਜਾਬ ਦੇ ਵਿੱਚ ਚੌਥੀ ਭਾਸ਼ਾ ਨਹੀਂ ਆਉਣ ਦਵਾਂਗੇ, ਜਦ ਕਿ ਆਲਰੇਡੀ ਤਿੰਨ ਭਾਸ਼ਾਵਾਂ ਸਾਡੇ ਬੱਚੇ, ਹਿੰਦੀ, ਇੰਗਲਿਸ਼ ਔਰ ਪੰਜਾਬੀ, ਜਦ ਕਿ ਪੰਜਾਬੀ ਤੇ ਫਿਰ ਵੀ ਇੰਨਾ ਜ਼ੋਰ ਨਹੀਂ ਦਿੱਤਾ ਜਾਂਦਾ। ਜਿਵੇਂ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ, ਜੋ ਇਸ ਵਾਰ 12ਵੀਂ ਔਰ 10ਵੀਂ ਦਾ ਰਿਜ਼ਲਟ ਰਿਹਾ ਹੈ, ਬੇਹੱਦ ਹੀ ਅਫਸੋਸ ਦੀ ਗੱਲ ਹੈ ਕਿ ਉਸ ਤੋਂ ਬਾਅਦ ਅੱਜ ਅਨਾਉਂਸ ਹੋਣਾ ਕਿ ਬੱਚਿਆਂ ਨੂੰ ਤੇਲਗੂ ਭਾਸ਼ਾ ਸਿਖਾਈ ਜਾਏਗੀ, ਬਹੁਤ ਹੀ ਸ਼ਰਮ ਦੀ ਗੱਲ ਹੈ। ਸੀਐਮ ਸਾਹਿਬ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਬਜਾਏ, ਸਾਡੇ ਤੁਸੀਂ ਵਾਅਦੇ ਕੀਤੇ ਸੀ ਬੱਚੇ ਜਿਹੜੇ ਬਾਹਰ ਵਿਦੇਸ਼ਾਂ 'ਚ ਪੜ੍ਹ ਰਹੇ ਪੰਜਾਬ 'ਚ ਵਾਪਿਸ ਆਉਣਗੇ, ਉਹਨਾਂ ਨੂੰ ਲਿਆਉਣ ਦੀ ਬਜਾਏ ਕਿਉਂ ਤੁਸੀਂ ਪੰਜਾਬ ਅਤੇ ਪੰਜਾਬੀਅਤ ਦੇ ਦੁਸ਼ਮਣ ਬਣੇ ਹੋ, ਇਹਨਾਂ ਨੂੰ ਖਤਮ ਕਰਨਾ ਚਾਹੁੰਦੇ ਹੋ? ਤੁਸੀਂ ਪਹਿਲੇ ਹੀ ਪੰਜਾਬ ਨੂੰ ਬਾਹਰ ਦੇ ਲੋਕਾਂ ਦੇ ਹੱਥਾਂ ਦੇ ਵਿੱਚ ਸੌਂਪਿਆ ਹੋਇਆ ਹੈ। ਪੰਜਾਬ ਦੇ ਵਿੱਚ ਕੋਈ ਪੰਜਾਬ ਦਾ ਬੰਦਾ ਹੀ ਨਹੀਂ ਰਹਿ ਗਿਆ। ਕੋਈ ਮਨੀਸ਼ ਸਿਸੋਦੀਆ ਆ ਗਏ, ਕਦੀ ਕੇਜਰੀਵਾਲ ਜੀ ਆ ਗਏ, ਕੋਈ ਹੋਰ ਜਿਹੜੇ ਇਹਨਾਂ ਨੇ ਆਈਪੀਐਸ ਲਗਾ ਲਏ, ਸਾਰੇ ਆਊਟ ਆਫ ਪੰਜਾਬ। ਕੀ ਪੰਜਾਬ ਦੇ ਵਿੱਚ ਕਾਬਲੀਅਤ ਖਤਮ ਹੋ ਗਈ ਹੈ? ਕੀ ਪੰਜਾਬੀ ਭਾਸ਼ਾ ਖਤਮ ਹੋ ਗਈ ਹੈ? ਤੁਸੀਂ ਤੇਲਗੂ ਲਿਆਓਗੇ ਜੀ? ਸੀਰੀਅਸਲੀ ਭਗਵੰਤ ਮਾਨ ਸਾਹਿਬ, ਸੀਰੀਅਸਲੀ ਪੰਜਾਬ ਨੂੰ ਸੀਰੀਅਸ ਲਵੋ। ਤੁਸੀਂ ਬਹੁਤ ਮਜ਼ਾਕ ਕਰ ਲਿਆ ਪੰਜਾਬ ਨਾਲ, ਲੋਕ ਬਹੁਤ ਅਵੇਅਰ ਨੇ। ਔਰ ਮੈਂ ਇੱਕ ਵਾਰੀ ਫਿਰ ਕਹਿਣਾ ਚਾਹਾਂਗੀ, ਪੰਜਾਬ ਵਾਸੀਓ ਜਾਗ ਜਾਓ, ਪੰਜਾਬ ਬਚਾ ਲਓ ਔਰ ਇਹਨਾਂ ਦੇ ਹੱਥੋਂ ਤਾਂ ਖਾਸ ਕਰਕੇ ਪੰਜਾਬ ਨੂੰ ਬਚਾ ਲਓ, ਨਹੀਂ ਤਾਂ ਇਹ ਪੰਜਾਬ ਨੂੰ ਕੀ, ਪੰਜਾਬ ਦਾ ਸਭ ਕੁਝ ਤਬਾਹ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।